ਰਾਜਾ ਸੀਗਾ ਕਹਿੰਦੇ ਵੀ ਤੇ ਇੱਕ ਉਹਦਾ ਮੁੰਡਾ ਸੀਗਾ ਉਹ ਰਾਜਾ ਕਹਿੰਦਾ ਆਪਣੇ ਮੁੰਡੇ ਨੂੰ ਕਹਿੰਦਾ ਵੀ ਸ਼ੇਰਾ ਤੈਨੂੰ ਕਿਸੇ ਲੋਟਾ ਕਹਿੰਦਾ ਉਹ ਲੱਥ ਨਿਕਲ ਗਿਆ ਉਹ ਹੂੰ ਰਾਜੇ ਦਾੜਾ ਮੁੰਡਾ ਤੇ ਉਹ ਲੱਥ ਜਤੀ ਯਾਰ ਉਹ ਕਹਿੰਦਾ ਵੀ ਚਲ ਜੇ ਤੈਨੂੰ ਕੰਮ ਤਾਂਦਾ ਨਹੀਂ ਕਰਦਾ ਹਨਾ ਵੀ ਤੂੰ ਮੈਨੂੰ ਚੰਗਾ ਦਿਖਾ ਦੇ ਕਿਸ ਹਿਸਾਬ ਨਾਲ ਤੇ ਉਹ ਕਹਿੰਦਾ ਵੀ ਮੈਨੂੰ ਤੂੰ ਚੰਗਾ ਦਿਖਾ ਦੇ ਉਹ ਕਹਿੰਦਾ ਵੀ ਠੀਕ ਆ ਚਲ ਐ ਚਲੋ ਚਾਲ ਚਲੋ ਚਾਲ ਭਈ ਰਾਜਾ ਇੱਕ ਦਿਨ ਮਰ ਗਿਆ। ਮਰਿਆ ਹੋਇਆ ਉਹ ਆਪਦੇ ਸਿੰਘਾਸਨ ਤੇ ਬਹਿ ਗਿਆ ਰਾਜੇ ਦਾ ਮੁੰਡਾ। ਬੈਠਾ ਹੋਇਆ ਉਹ ਕਹਿੰਦਾ ਵੀ ਬਹਿ ਗਿਆ ਸਾਰੀ ਪਰਜਾ ਸਾਰਾ ਕੁਝ ਆਪਦੇ ਹੱਥ ਚ ਲੈ ਲਿਆ। ਰਾਜਪਾਗ ਉਹਨੇ ਸੋਚਿਆ ਵੱਡੇ ਵੱਡੇ ਜਿਹੜੇ ਵਜ਼ੀਰ ਸੀ ਉਹਦੇ ਲਵੇ ਲੋਣੇ ਉਹ ਕਹਿੰਦਾ ਵੀ ਆਪਾਂ ਐ ਕਰੋ ਅੱਜ ਤੋਂ ਬਾਅਦ ਰਾਜਪਾਗ ਸਾਰਾ ਮੇਰੇ ਹੱਥ ਚ। ਅੱਜ ਤੋਂ ਬਾਅਦ ਜਿਹੜੇ ਕਬਰਾਂ ਦੇ ਵਿੱਚ ਮੁਰਦੇ ਦੱਬੇ ਜਾਣਗੇ ਵੀ ਉਹਨਾਂ ਤੇ ਤੁਸੀਂ ਗੌਰ ਰੱਖਣੀ ਆ। ਹੂੰ? ਵਜ਼ੀਰ ਕਹਿੰਦੇ ਵੀ ਜਿਹੜਾ ਰਾਜੇ ਦੇ ਮੁੰਡੇ ਨੂੰ ਕਹਿੰਦੇ ਵੀ ਅੱਗੇ ਜਿਹੜਾ ਤੇਰਾ ਪਿਓ ਸੀਗਾ ਉਹ ਮੁਰਦਿਆਂ ਦੇ ਮੂੰਹ ਦੇ ਵਿੱਚੋਂ ਪੈਸੇ ਕੱਢ ਲਾਉਂਦਾ ਉਹ ਕਹਿੰਦਾ ਵੀ ਠੀਕ ਆ ਉਹ ਕਹਿੰਦਾ ਵੀ ਅੱਜ ਤੋਂ ਬਾਅਦ ਤੁਸੀਂ ਨਿਗਰ ਰੱਖਣੀ ਵੀ ਕਿਹੜੇ ਘਰ ਦਾ ਕਿਹੜਾ ਬੰਦਾ ਮਰ ਗਿਆ ਲਿਸਟ ਤਿਆਰ ਕਰ ਲੋ ਉਹਨਾਂ ਨੇ ਕੀ ਕੀਤਾ ਭਾਈ ਉਹਨਾਂ ਨੇ ਲਿਸਟ ਤਿਆਰ ਕਰ ਲਈ ਵਜ਼ੀਰ ਨੇ ਕਰੀ ਹੋਈ ਲਿਸਟ ਤਿਆਰ ਜਦੋਂ ਬੰਦਾ ਮਰਿਆ ਕਰੇ ਉਹ ਕਮਰੇ ਚ ਦੱਬਿਆ ਕਰਨ ਉਹਨੇ ਕੀ ਕਰਿਆ ਭਾਈ ਕਵਰਾ ਪਟਾਲੀਆਂ ਕਵਰਾ ਪਟਾ ਕੇ ਬੰਦੇ ਕੱਢ ਲਏ ਉਹਦਾ ਪੈਸੇ ਕੱਢਦੇ ਤੇ ਉਹਦਾ ਪਿਓ ਉਹਨੇ ਪੈਸੇ ਵੀ ਕੱਢ ਲਏ ਤੇ ਬੰਦੇ ਵੀ ਕੱਢ ਲਏ ਜਿੰਨਾਂ ਦਾ ਬੰਦਾ ਮਰਦਾ ਹੁੰਦਾ ਸੀਗਾ ਕਵਰੇ ਚ ਦੱਬਿਆ ਸੀ ਉਹਨਾਂ ਦੇ ਕੰਜਰ ਦਾ ਘਰੇ ਇਹਦੇ ਬਾਰ ਦੇ ਮੂਰੇ ਰੱਖਿਆ ਆਇਆ ਕਰੇ ਪਰ ਜਬੜੀ ਦੁਖੀ ਉਹ ਕਹਿੰਦੇ ਵੀ ਬੜਾ ਪੰਗਾ ਹੋਇਆ ਯਾਰਾ ਉਹਨਾਂ ਨੇ ਇੱਕ ਦਿਨ ਇਕੱਠ ਕਰ ਲਿਆ ਇਕੱਠ ਕਰਕੇ ਸੱਤ ਦੇ ਵਿੱਚ ਕਹਿੰਦੇ ਕਹਿੰਦੇ ਭਾਇਆ ਦਾ ਇਹਦੇ ਨਾਲ ਤਾਂ ਇਹਦਾ ਪਿਓ ਹੀ ਚੰਗਾ ਸੀਗਾ ਕੱਲੇ ਪੈਸੇ ਨਾਲ ਹੀ ਸਾਰ ਲੈਂਦਾ ਸੀ 1-2 ਰੁਪਏ ਕੱਢ ਕੇ ਮੂੰਹ ਚੋਂ ਇਹ ਗੰਜਰ ਦਾ ਕਹਿੰਦੇ ਸਾਡ ਢਿਲਾ ਲਿਆ ਮੁਰਦੇ ਬਾਰ ਚ ਧਰੀ ਜਾਂਦਾ ਹੂੰ ਲਾਲਚੀ ਬੰਦੇ ਤਾਂ ਐ ਹੁੰਦੇ ਨੇ ਕਿ